ਪੁਲਿਸ ਨੇ ਇੱਕ ਵਾਰ ਫਿਰ ਸਪਾ ਸੈਂਟਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਆ। ਪੁਲਿਸ ਟੀਮਾਂ ਨੇ ਚੰਡੀਗੜ੍ਹ ਰੋਡ ਤੇ ਸਥਿਤ ਸਪਾ ਸੈਂਟਰਾਂ ਤੇ ਛਾਪੇਮਾਰੀ ਕੀਤੀ ਹੈ ਤੇ ਪੁਲਿਸ ਨੇ ਛਾਪਾ ਸੈਂਟਰਾਂ ਦੀ ਆੜ ਦੇ ਵਿੱਚ ਅਨੈਤਿਕ ਧੰਦਾ ਚਲਾਉਣ ਦੇ ਦੋਸ਼ ਦੇ ਵਿੱਚ ਤਿੰਨ ਵੱਖ-ਵੱਖ ਸਪਾ ਸੈਂਟਰਾਂ ਦੇ ਮਾਲਕਾਂ ਅਤੇ ਪ੍ਰਬੰਧਕਾਂ ਦੇ ਖਿਲਾਫ ਕੇਸ ਦਰਜ ਕੀਤਾ ਹੈ। ਪਹਿਲੇ ਮਾਮਲੇ ਦੇ ਵਿੱਚ ਏਐਸਆਈ ਦੇ ਪ੍ਰੇਮ ਚੰਦ ਦੇ ਅਨੁਸਾਰ ਉਹ ਗਸ਼ਤ ਤੇ ਮੌਜੂਦ ਸੀ। ਇਸ ਦੇ ਦੌਰਾਨ ਉਸ ਨੂੰ ਪਤਾ ਲੱਗਾ ਕਿ ਚੰਡੀਗੜ੍ਹ ਰੋਡ ਸਥਿਤ ਸੈਕਟਰ 32 ਦੇ ਵਿੱਚ ਮੇਦਾਤਾ ਸਪਾ ਸੈਂਟਰ ਹੈ ਤੇ ਸਪਾ ਦੀ ਆੜ ਦੇ ਵਿੱਚ ਲੜਕੇ ਲੜਕੀਆਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਣ ਦਿੰਦੇ ਆ ਤੇ ਉਹਨਾਂ ਨੂੰ ਗਲਤ ਕੰਮ ਕਰਵਾਉਣ ਦੇ ਲਈ ਮਜਬੂਰ ਕਰਦੇ ਆ, ਜੋ ਪੁਲਿਸ ਕਮਿਸ਼ਨਰ ਦੇ ਹੁਕਮਾਂ ਦੀ ਉਲੰਘਣਾ ਕਰ ਰਹੇ ਆ। ਤੇ ਇਸ ਦੇ ਲਈ ਪੁਲਿਸ ਨੇ ਛਾਪਾ ਮਾਰ ਕੇ ਮਾਲਕ ਪਿੰਕੀ ਅਤੇ ਮੈਨੇਜਰ ਮਨੋਜ ਕੁਮਾਰ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ। ਦੂਜੇ ਮਾਮਲੇ ਦੇ ਵਿੱਚ ਹਵਲਦਾਰ ਪਵਨ ਕੁਮਾਰ ਨੇ ਪੁਲਿਸ ਪਾਰਟੀ ਦੇ ਸਮੇਤ ਕੁਆਲਿਟੀ ਸਪਾ ਸੈਂਟਰਾਂ ਤੇ ਛਾਪਾ ਮਾਰ ਕੇ ਮਾਲਕ ਗੌਰਵ ਕੁਮਾਰ ਤੇ ਮੈਨੇਜਰ ਰਵੀ ਕੁਮਾਰ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਲੋਕ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਅਨੈਤਿਕ ਕੰਮ ਕਰ ਰਹੇ ਆ ਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਕਰਕੇ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਆ। ਅਜਿਹੇ ਤੀਜੇ ਮਾਮਲੇ ਦੇ ਵਿੱਚ ਐਸਐਚਓ ਜਗਦੀਸ਼ ਰਾਜ ਨੇ ਚੰਡੀਗੜ੍ਹ ਰੋਡ ਤੇ ਸਥਿਤ ਰੈੱਡ ਕਾਰਨਰ ਸਪਾ ਸੈਂਟਰਾਂ ਦੇ ਵਿੱਚ ਛਾਪਾ ਮਾਰ ਕੇ ਇਸ ਦੇ ਮਾਲਕ ਸੋਨੀ ਤੇ ਮੈਨੇਜਰ ਗੋਪਾਲ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੇ ਅਨੁਸਾਰ ਇਹ ਲੋਕ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਨਜਾਇਜ਼ ਧੰਦਾ ਕਰਦੇ ਆ ਤੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ।